ਹਾਂਜੀ ਛਾਬੜਾ ਸਾਹਿਬ, ਅੱਜ ਬੇਟੇ ਦੇ ਚਾਈਨਾ ਡੋਰ ਨਾਲ ਜ਼ਖਮੀ ਹੋਇਆ ਤੇ ਹਸਪੀਟਲ ਲੈ ਕੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਸਰ, ਕਹਿਣ ਨੂੰ ਤਾਂ ਕੁਝ ਨਹੀਂ ਰਿਹਾ।
ਉੱਚਾ ਕਰੋ।
ਜੇ ਬਾਈ ਦਾ ਵੇ ਇੰਚ ਅੱਧਾ ਇੰਚ ਇੱਧਰ ਉੱਧਰ ਹੋ ਜਾਂਦਾ, ਸਾਡੀ ਤਾਂ ਦੁਨੀਆ ਉੱਜੜ ਜਾਣੀ ਸੀ। ਅਸੀਂ 17 ਜੀ ਲੱਗੇ ਹੋਏ ਸੀਗੇ। ਕੱਲ੍ਹ ਹੀ ਮੇਰੀ 17 ਜੀ ਨਾਲ ਗੱਲ ਹੋਈ ਲੈ ਵੀ ਆਪਣੇ ਸਮਾਲਸਰ ਇੱਕ ਬੇਟੇ ਦੀ ਉਹ ਚਾਈਨਾ ਡੋਰ ਨਾਲ ਮੌਤ ਹੋ ਗਈ ਹੈ ਮੁੰਡੇ ਦੀ, 10ਵੀਂ ਕਲਾਸ 'ਚ ਪੜ੍ਹਦਾ ਸੀ, ਅਤੇ ਆਪਾਂ ਨੂੰ ਸ਼ਹਿਰ 'ਚ ਕੁਛ ਕਰਨਾ ਚਾਹੀਦਾ। ਪਰ ਸਾਨੂੰ ਕੀ ਪਤਾ ਸੀ ਇਹ ਵਿਪਤਾ ਸਾਡੇ 'ਤੇ ਅੱਜ ਆ ਜਾਣੀ ਹੈ। ਸਾਡੀ ਮਤਲਬ ਬੋਲਣ ਨੂੰ ਕੁਛ ਨਹੀਂ ਹੈਗਾ ਵੀ ਅਸੀਂ ਬੱਚੇ ਨੂੰ ਸੰਭਾਲੀਏ ਕਿ ਤੁਹਾਨੂੰ ਕੁਛ ਕਹਿ ਦੱਸੀਏ ਜਾਂ ਕਰੀਏ, ਪਰ ਮਨ ਭਰਿਆ ਵੀ ਆ ਅਤੇ ਦੁਖੀ ਵੀ ਹੈ ਅਤੇ ਪਰੇਸ਼ਾਨ ਵੀ ਹੈ। ਲੈ ਵੀ ਅਸੀਂ
ਤੇ ਇਹ ਚਲੋ ਦੱਸੋ ਦੱਸੋ।
ਸ਼ਹਿਰ 'ਚ ਜੇ ਕੋਈ ਚਲੋ ਸੰਸਥਾਵਾਂ ਨਾਲ ਜੁੜੇ ਹੋਏ ਹਾਂ ਅਤੇ ਵੀ ਸ਼ਹਿਰ ਵਾਸੀਆਂ ਦੀ ਕੋਈ ਭਲਾਈ ਦੇ ਕੰਮ ਨੂੰ ਅਸੀਂ ਪਹਿਲ ਦਿੰਦੇ ਹਾਂ, ਸਾਡੇ ਮਨ 'ਚ ਕੁਛ ਚੰਗਾ ਕਰਨ ਦੀ ਮਨਸ਼ਾ ਹੁੰਦੀ ਹੈ। ਲੈ ਵੀ ਦੁਕਾਨਦਾਰ ਭਰਾ ਸੀ, ਹਟ ਜਾਣਗੇ, ਹਟ ਜਾਣਗੇ, ਨਹੀਂ ਹਟਦੇ। ਪਰ ਸਾਨੂੰ ਅੱਜ ਭਰੇ ਮਨ ਨਾਲ ਇਹ ਕਹਿਣਾ ਪੈ ਰਿਹਾ ਮੈਨੂੰ, ਮਤਲਬ ਦੁਖੀ ਮਨ ਨਾਲ ਮੈਂ ਇਹ ਕਹਿੰਦਾ ਲੈ ਵੀ ਜੇ ਅੱਜ ਕੱਲ੍ਹ 'ਚ ਕੋਈ ਵੀ ਕਿਸੇ ਚਾਈਨਾ ਡੋਰ ਫੜੀ ਗਈ ਜਾਂ ਸਾਡੀਆਂ ਸੰਸਥਾਵਾਂ ਜਾਣਗੀਆਂ, ਅਸੀਂ ਉਸ ਦੁਕਾਨਦਾਰ ਦਾ ਜਲੂਸ ਕੱਢਾਂਗੇ। ਚੰਗੇ ਸ਼ਬਦਾਂ 'ਚ ਮੈਂ ਇਹ ਕਹਿਣਾ ਚਾਹੁੰਦਾ ਲੈ ਵੀ ਹਾਲਾਂਕਿ ਮੈਨੂੰ ਇਹ ਸ਼ਬਦ ਵਰਤਣਾ ਨਹੀਂ ਚਾਹੀਦਾ ਕਿਉਂਕਿ ਦੁਕਾਨਦਾਰ ਸਾਡੇ ਹੀ ਭਰਾ, ਪਰ ਪ੍ਰਸ਼ਾਸਨ ਜੇ ਕੋਈ ਕਾਰਵਾਈ ਨਹੀਂ ਕਰਦਾ ਤਾਂ ਅਸੀਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਇੱਕ ਦੋ ਦਿਨਾਂ 'ਚ ਸਾਰੀਆਂ ਦੁਕਾਨਾਂ 'ਤੇ ਜਾਵਾਂਗੇ ਅਤੇ ਚਾਹੇ ਸਾਨੂੰ ਇਹਨਾਂ ਦਾ ਜਲੂਸ ਕੱਢਣਾ ਪਵੇ, ਅਸੀਂ ਕੱਢਾਂਗੇ। ਜੇ ਬਾਈ ਦਾ ਵੇ 19 21 ਹੋ ਜਾਂਦੀ ਤਾਂ ਇਹਦਾ ਕੌਣ ਜ਼ਿੰਮੇਵਾਰ ਸੀ?
ਬੇਟਾ ਕਿੱਥੋਂ ਜਾ ਰਿਹਾ ਸੀ ਜਾਂ ਆ ਰਿਹਾ ਸੀ ਜਾਂ ਕੀ?
ਸਰ, ਬੇਟਾ ਇਹਨਾਂ ਦੇ ਕੋਈ ਫੇਅਰਵੈੱਲ ਪਾਰਟੀ ਸੀ, ਉਹ ਆਪਣਾ ਅਪੋਲੋ ਲੈਬ ਵਾਲੀ ਗਲੀ 'ਚੋਂ ਹੋ ਕੇ ਅਤੇ ਜੀਟੀ ਰੋਡ 'ਤੇ ਜਾ ਰਿਹਾ ਸੀ। ਰਾਜੀਵ ਹੋਸਪਿਟਲ ਦੇ ਕੋਲ ਜਾ ਕੇ ਇਹ ਵਾਕਿਆ ਹੋਇਆ ਅਤੇ ਉਹ ਉਸੇ ਟਾਈਮ ਹੀ ਰਾਜੀਵ ਹੋਸਪਿਟਲ ਗਿਆ ਅਤੇ ਉਹਨਾਂ ਨੇ ਥੋੜ੍ਹੀ ਡਰੈਸਿੰਗ ਕਰਤੀ ਅਤੇ ਬੇਟੇ ਨੇ ਮੈਨੂੰ ਫੋਨ ਲਾਇਆ, ਮੈਂ ਉਹਨੂੰ ਲੈ ਕੇ ਸਿਵਲ ਹੋਸਪਿਟਲ ਆਇਆ।
ਕਾਹਦੇ ਤੇ ਸੀ ਬੇਟਾ ਇਹ?
ਬੇਟਾ ਐਕਟਿਵਾ 'ਤੇ ਸੀ ਜੀ, ਦੋਸਤੋਂ ਦਾ ਨਾਲ ਸੀਗਾ। ਅਤੇ ਉਹ ਕੱਲ੍ਹ ਦੀ ਘਟਨਾ ਪਰਸੋਂ ਜਿਹੜੀ ਹੋਈ ਹੈ ਚਾਈਨਾ ਡੋਰ ਨਾਲ, ਸਕੂਟਰੀ ਜਮਾਂ ਸਲੋਅ ਚਲਾ ਰਿਹਾ ਸੀ। ਉਹ ਕਹਿੰਦਾ ਪਾਪਾ ਲੈ ਵੀ ਮੈਂ ਨੂੰ ਪਤਾ ਸੀਗਾ ਅਤੇ ਪਰ ਮਜਬੂਰੀ ਸੀਗੀ ਲੈ ਵੀ ਬੱਚਿਆਂ ਨੇ ਚਲੋ ਕੋਈ ਘਰੇਲੂ ਕੰਮ ਕਰਨੇ ਆ, ਬੱਚਾ ਗਿਆ ਆ। ਅਤੇ ਇਹ ਦੁਰਘਟਨਾ ਤੁਸੀਂ ਹੁਣ ਦੇਖ ਲਓ ਲੈ ਵੀ ਦਿਨ ਦਿਹਾੜੇ ਵਾਪਰੀ ਹੈ ਅਤੇ ਪ੍ਰਸ਼ਾਸਨ ਮੇਰੇ ਖਿਆਲ 'ਚ ਤਾਂ ਕੁਛ ਕਰ ਨਹੀਂ ਰਿਹਾ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਬੇਟੇ ਦੀ 16 ਸਾਲ ਹੈ ਜੀ।
ਹਾਂਜੀ ਸਤਾਰਾ ਸਾਹਿਬ, ਅੱਜ ਇੱਕ ਬੱਚੇ ਦੇ ਚਾਈਨਾ ਡੋਰ ਫਿਰੀ ਹੈ, ਕੀ ਕੀ ਹੈ, ਕੀ ਮਾਮਲਾ, ਕਿੱਧਰ ਜਾ ਰਿਹਾ ਸੀ ਬੱਚਾ ਜੀ, ਕਿਵੇਂ ਹੋਇਆ ਇਹ ਸਾਰਾ?
ਬੇਨਤੀ ਹੈ ਜੀ, ਸਾਡੇ ਸਮਾਜ ਸੇਵੀ ਰਜਿੰਦਰ ਛਾਬੜਾ ਜੀ ਜੋ ਸਾਡੇ ਨਾਲ ਚਾਈਨਾ ਡੋਰ ਦੇ ਖਿਲਾਫ ਜੋ ਲੜਾਈ ਲੜ ਰਹੇ ਆ, ਉਹਦੇ 'ਚ ਭਰਪੂਰ ਹਿੱਸਾ ਦਿੰਦੇ ਆ। ਪਰ ਅੱਜ ਦੁੱਖ ਦੀ ਗੱਲ ਹੈ ਕਿ ਉਹਨਾਂ ਦਾ ਬੇਟਾ ਕਰਨ ਛਾਬੜਾ ਅਪੋਲੋ ਲੈਬ ਵਾਲੀ ਗਲੀ 'ਚੋਂ ਆ ਰਿਹਾ ਸੀ ਤਾਂ ਉਹਦੇ ਮੂੰਹ ਦੇ ਉੱਤੇ ਚਾਈਨਾ ਡੋਰ ਫਿਰੀ ਹੈ, ਜਿਸ ਨੂੰ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਹਾਂ।
ਤੇ ਤੁਹਾਡੇ ਵੱਲੋਂ
ਪਰਸੋਂ 15 ਸਾਲ ਦਾ ਬੱਚਾ ਸਮਰਾਲੇ, ਜੋ ਕਿ ਇੱਕ ਸਰਪੰਚ ਸਾਹਿਬ ਦਾ ਇਕਲੌਤਾ ਬੇਟਾ ਸੀ, ਕੱਲ੍ਹ ਲੁਧਿਆਣੇ ਇੱਕ ਮਹਿਲਾ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਔਰ ਬੜੇ ਦੁੱਖ ਨਾਲ ਹੈ, ਇਸ ਵਾਰ ਚਾਈਨਾ ਡੋਰ ਇੰਨੀ ਜ਼ਿਆਦਾ ਮੋਗੇ 'ਚ ਜਿਸ ਨਾਲ ਪਤੰਗ ਉੱਡੇ ਨੇ। ਅਸੀਂ ਬੇਨਤੀ ਕੀਤੀ ਬਾਰ-ਬਾਰ ਪੁਲਿਸ ਨੂੰ ਕਿ ਇਹਨਾਂ ਬੱਚਿਆਂ ਨੂੰ ਜਿਹੜੇ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਨੇ, ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਦੇ ਮਾਪਿਆਂ 'ਤੇ ਪਰਚੇ ਦਰਜ ਕੀਤੇ ਜਾਣ, ਉਹਨਾਂ ਨੂੰ ਪੁੱਛਿਆ ਜਾਵੇ ਵੀ ਕਿਹੜੇ ਦੁਕਾਨਦਾਰ ਤੋਂ ਤੁਸੀਂ ਇਹ ਚਾਈਨਾ ਡੋਰ ਖਰੀਦੀ ਹੈ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ 3-4 ਸਾਲ ਪਿਛਲੇ ਤਾਂ ਕਾਬੂ ਰਹੇ, ਜਿਹੜੇ ਉਦਯੋਗ ਦੇ ਦੁਕਾਨਦਾਰ ਸੀ ਉਹ ਵੀ ਥੋੜ੍ਹੇ ਨਰਮੇ, ਐਤਕੀ ਨਵੇਂ ਉੱਠਿਆ ਨੇ। ਚਾਈਨਾ ਡੋਰ ਦੀ ਮੋਗੇ 'ਚ ਬਹੁਤ ਜ਼ਿਆਦਾ ਵਰਤੋਂ ਹੋਈ ਹੈ ਔਰ ਇਸ ਚਾਈਨਾ ਡੋਰ ਦਾ ਅੱਜ ਨੁਕਸਾਨ ਮੋਗੇ ਨੂੰ ਫੇਰ ਝੱਲਣਾ ਪੈ ਰਿਹਾ ਕਿ ਬੱਚੇ ਦੇ ਮੂੰਹ ਦੇ ਉੱਤੇ ਟਾਂਕੇ ਲੱਗ ਰਹੇ।
ਸਾਹਿਬ, ਇੱਕ ਚਾਈਨਾ ਡੋਰ ਨਾਲ ਬੱਚਾ ਜ਼ਖਮੀ ਹੋਇਆ ਤੇ ਕਾਫੀ ਗੰਭੀਰ ਮਾਮਲਾ, ਤੇ ਕੀ ਕਾਰਨ ਹੈ ਕਿ ਚਾਈਨਾ ਡੋਰ ਤੇ ਰੋਕ ਨਹੀਂ ਲੱਗ ਪਾ ਰਹੀ?
ਬੜੇ ਦੁੱਖ ਦੀ ਗੱਲ ਹੈ ਜੀ ਬਈ ਜਿਹੜੀ ਚੀਜ਼ ਸਾਡੇ ਸ਼ਰੇਆਮ ਬਾਜ਼ਾਰਾਂ 'ਚ ਵਿਕ ਰਹੀ ਹੈ, ਪਤਾ ਨਹੀਂ ਇਹਦੇ 'ਤੇ ਕੰਟਰੋਲ ਕਿਉਂ ਨਹੀਂ ਹੋ ਰਿਹਾ, ਕੀ ਵਜ੍ਹਾ ਹੈ, ਜਾਂ ਇਹਦੇ ਪਿੱਛੇ ਕਿੰਨੇ ਕੁ ਵੱਡੇ ਬੰਦੇ ਆ ਜਿਹੜੇ ਇਸ ਨੂੰ ਸਾਜ਼ਿਸ਼ ਨੂੰ ਚਲਾ ਰਹੇ ਆ। ਦੇਖੋ, ਰੋਜ਼ ਇੱਕ ਬੰਦਾ ਸੁਣੀਦਾ, ਪਰਸੋਂ ਇੱਕ ਜਵਾਨ ਬੱਚਾ ਉਹਦੀ ਡੈਥ ਹੋ ਗਈ। ਅੱਜ ਅਸੀਂ ਹੁਣੇ ਮੈਂ ਤਾਂ ਘਰੇ ਬਿਠਾ ਕੇ ਖਾਣਾ ਖਾਣ ਲੱਗੇ, ਮੈਨੂੰ ਪਤਾ ਲੱਗਿਆ ਸਾਡੇ ਭਰਾ ਸਾਹਿਬ ਇਹਨਾਂ ਦਾ ਵੀ ਉਹਨਾਂ ਦੇ ਬੇਟੇ ਦੇ ਆ ਗੱਲ ਵੱਜੀ, ਉੱਥੋਂ ਹੀ ਮੈਂ ਭੱਜਿਆ ਆ ਕੇ ਦੇਖਿਆ। ਚਲੋ ਸ਼ੁਕਰ ਹੈ ਪਰਮਾਤਮਾ ਦਾ ਕਿ ਇਹ ਬਹੁਤ ਦਾਨੀ ਪੁਰਸ਼ ਹੈ ਵੀ ਮਹਾਰਾਜ ਨੇ ਇਹਨਾਂ ਦੀ ਇੱਜ਼ਤ ਰੱਖੀ, ਬਚਾ ਬਹੁਤ ਜ਼ਿਆਦਾ ਠੀਕ ਹੈ, ਬਹੁਤ ਬਚਾਅ ਹੋ ਗਿਆ।
ਤੇ ਕੀ ਲੱਗਦਾ ਨਹੀਂਗਾ ਕਿ ਜਿਸ ਹਿਸਾਬ ਨਾਲ ਚਾਈਨਾ ਡੋਰ ਦੇ ਕੇਸਸ ਸਾਹਮਣੇ ਆ ਰਹੇ ਨੇ ਤੇ ਕਿਤੇ ਨਾ ਕਿਤੇ ਮਾਪਿਓ ਦੀ ਅਣਗਹਿਲੀ ਇਹਦੇ ਵਿੱਚ ਜ਼ਿਆਦਾ ਨਹੀਂ ਦਿਖਾਈ ਦਿੰਦੀ?
ਦੇਖੋ ਜੀ, ਮਾਂ ਬਾਪ ਤਾਂ ਵਿਚਾਰੇ ਕਈ ਵਾਰੀ ਲਾਚਾਰ ਹੋ ਜਾਂਦੇ ਆ, ਪੈਸੇ ਲੈ ਜਾਂਦੇ ਆ ਅਤੇ ਉਹਨਾਂ ਨੂੰ ਥੋੜ੍ਹਾ ਪਤਾ ਹੁੰਦਾ ਵੀ ਸਾਡਾ ਬੱਚਾ ਮੌਤ ਖਰੀਦ ਕੇ ਲੈ ਕੇ ਆ ਰਿਹਾ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ। ਇਹ ਸਭ ਤੋਂ ਜੇ ਮੈਂ ਵੱਡਾ ਕਸੂਰ ਗਿਣਦਾ ਨਾ ਜੀ, ਇਹ ਦੁਕਾਨਾਂ ਵਾਲਿਆਂ ਦਾ ਗਿਣਦਾ ਜਾਂ ਜਿਹੜੇ ਇਹਨਾਂ ਦੇ ਹੋਲਸੇਲਰ ਆ ਉਹਨਾਂ ਦਾ ਗਿਣਦਾ, ਜਿਹੜੇ ਬੰਦੇ ਇੱਥੇ ਲਿਆਉਂਦੇ ਆ ਅਤੇ ਮਿਲਦੀ ਹੈ। ਜੇ ਚੀਜ਼ ਲਿਆਉਣੀ ਨਾ ਮਿਲੇ ਕਿੱਥੇ ਜੀ?
ਤੇ ਪੁਲਿਸ ਪ੍ਰਸ਼ਾਸਨ ਦਾ ਇਹਦੇ ਵਿੱਚ ਕੀ ਰੋਲ ਹੋਊ?
ਪੁਲਿਸ ਪ੍ਰਸ਼ਾਸਨ ਤਾਂ ਜੀ ਲੱਗੀ ਹੋਈ ਹੈ ਆਪਦੇ, ਜਦੋਂ ਕਿਤੇ ਉਹਨਾਂ ਨੂੰ ਕੋਈ ਰਿਪੋਰਟ ਮਿਲਦੀ ਹੈ ਜੀ ਉਹ ਫੜਦੇ ਆ।
ਪਰ ਉਹਨਾਂ ਦਾ, ਇਹਨਾਂ ਲੋਕਾਂ ਦਾ ਗਰੁੱਪ ਹੀ ਅਤੇ ਗੈਂਗ ਹੀ ਇਹੋ ਜਿਹਾ ਤਕੜਾ ਵੀ ਇਹ ਕਿਸੇ ਦੇ ਕੰਟਰੋਲ 'ਚ ਨਹੀਂ ਆ ਰਿਹਾ। ਅਲੱਗ ਅਲੱਗ ਪਹਿਲਾਂ ਦੇਖੋ 17 ਦਾ ਬੇਟਾ ਆ, ਹੁਣ ਕਿੰਨੀ ਵਾਰੀ ਵੱਡੀ ਟੀਮ ਬਣੀ ਹੋਈ ਹੈ, ਇਹਨਾਂ ਨੇ ਨਾਮ ਵੀ ਰੱਖੇ ਹੈ। ਸਾਡੇ ਲੋਕ ਇਹਨੂੰ ਬੜੀ ਲਾਈਟਲੀ ਲੈਂਦੇ ਪਏ ਆ। ਦੇਖੋ, ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ। ਜੇ ਆਹ ਬੱਚਾ ਦੇਖ ਕੇ ਅੰਦਰ ਮਨ ਭਰ ਆਇਆ, ਰੋਣ ਆਉਂਦਾ ਸੀਗਾ ਵੀ ਜੇ ਕਿਤੇ ਕਿਸਮਤ ਨਾਲ ਮਾੜੀ ਰੱਤੀ ਭਰ ਉੱਤੇ ਥੱਲੇ ਹੋ ਜਾਂਦੀ ਤੇ ਜਾ ਜਾਂਦੀ ਹੋ ਗਈ ਸੀ।
ਹਾਂ ਡਾਕਟਰ ਸਾਹਿਬ, ਇੱਕ ਐਮਰਜੈਂਸੀ ਪੇਸ਼ੈਂਟ ਆਇਆ, ਕੀ ਸਥਿਤੀ ਹੈ ਤੇ ਕੀ ਮਾਮਲਾ ਕੀ ਹੈ ਜੀ ਉਹ?
ਇੱਕ ਹੈ ਜੀ ਬੱਚਾ 15 ਸਾਲਾਂ ਦਾ, ਕਰਨ ਛਾਬੜਾ ਨਾਮ ਉਹਦਾ। ਉਹ ਜੀਟੀ ਰੋਡ ਤੋਂ ਆਪਣੇ ਘਰੇ ਨੂੰ ਜਾ ਰਿਹਾ ਸੀਗਾ, ਸਕੂਟੀ 'ਤੇ ਸੀ ਅਤੇ ਉਹਦੇ ਡੋਰ ਫਿਰ ਗਈ ਹੈ ਮੂੰਹ 'ਤੇ।
ਤੇ ਫਿਲਹਾਲ ਉਹਦੀ ਸਥਿਤੀ ਕਿੱਦਾਂ ਦੀ ਹੈ?
ਫਿਲਹਾਲ ਸਥਿਤੀ ਠੀਕ ਆ, ਉਹਦੇ ਜਿਹੜਾ ਫਸਟ ਟਰੀਟਮੈਂਟ ਮਿਲ ਦੇਣਾ ਜ਼ਰੂਰੀ ਬਣਦਾ ਸੀ, ਉਹ ਅਸੀਂ ਦੇ ਦਿੱਤਾ ਗਿਆ ਇੱਥੇ।